ਹਾਂਜੀ ਅੱਜ ਆਪਾਂ ਜਿਹੜੇ ਤੁਹਾਨੂੰ ਪਤਾ ਹੈਗਾ ਕਿ ਜਨਵਰੀ 2025 ਤੋਂ ਲੈ ਕੇ ਜਿਹੜੇ ਜਲੰਧਰ ਤੇ ਹਾਤੀ ਏਰੀਆ ਦੇ ਵਿੱਚ ਸਾਡੇ ਰਹਿਣ ਵਾਲੇ ਸਿਟੀਜ਼ਨ ਜਾਂ ਸਾਡੇ ਏਰੀਆ ਦੇ ਵਿੱਚ ਪਬਲਿਕ ਜਿਹੜੀ ਰਹਿ ਰਹੀ ਹੈ ਉਹਨਾਂ ਦੇ ਜਿਹੜੇ ਮੋਬਾਈਲ ਫੋਨ ਨੇ ਕਿਸੇ ਨਾ ਕਿਸੇ ਤਰੀਕੇ ਕਈ ਵਾਰਾ ਕਿਸੇ ਦਾ ਮਿਸਪਲੇਸ ਹੋ ਜਾਂਦਾ ਜਾਂ ਸਨੇਚ ਹੋ ਜਾਂਦਾ ਜਾਂ ਗਿਰ ਜਾਂਦਾ ਤਾਂ ਉਹ ਮੋਬਾਈਲ ਫੋਨ ਅਸੀਂ ਰਿਕਵਰ ਕਰਨ ਦੇ ਵਿੱਚ ਜਿਹੜੀ ਸਾਡੀ ਜਲੰਧਰ ਜਿਹੜੀ ਦਿਹਾਤੀ ਪੁਲਿਸ ਦੀ ਟੀਮ ਹੈਗੀ ਆ ਉਹਨੇ ਸਫਲਤਾ ਹਾਸਲ ਕੀਤੀ ਆ ਇਹ ਜਿਹੜਾ ਟਾਸਕ ਹੈਗਾ ਸਾਡਾ ਕੰਟਰੀਬਿਊ ਜਿਹੜਾ ਹੈਗਾ ਸਾਡੀ CEIR ਜਿਹੜੀ ਸਾਡਾ ਪੋਰਟਲ ਹੈਗਾ ਸੈਂਟਰਲ ਇੱਕ ਮਿੰਟ ਜਿਹੜੀ ਆਇਡੈਂਟੀਟੀ ਰਜਿਸਟਰ ਨਾਂ ਦਾ ਪੋਰਟਲ ਹੈ ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਉਹਦੇ ਉੱਤੇ ਜਿਹੜਾ ਹੈਗਾ ਜਦੋਂ ਕੋਈ ਫੋਨ ਇਸ ਤਰ੍ਹਾਂ ਦਾ ਹੁੰਦਾ ਤਾਂ ਕੋਈ ਮਿਸਪਲੇਸ ਹੋ ਜਾਂਦਾ ਉਹ ਤੇ ਅਸੀਂ ਜਿਹੜਾ ਇਕੁਪਮੈਂਟ ਹੈ ਉਹ ਤੇ ਅਸੀਂ ਰਜਿਸਟਰ ਕਰਦੇ ਆ ਤਾਂ ਸਾਡੇ ਟੈਕਨੀਕਲ ਜਿਹੜੀ ਹੈਗੀ ਆ ਉਹਦੀ ਸਹਾਇਤਾ ਦੇ ਨਾਲ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਇਹ ਮੋਬਾਈਲ ਫੋਨ ਨੇ ਕਿਉਂਕਿ ਇਹਨਾਂ ਦੇ ਵਿੱਚ ਸੈਂਸਿਟਿਵ ਡਾਟਾ ਜਿਹੜਾ ਹੈਗਾ ਤੁਹਾਡਾ ਹੁੰਦਾਗਾ ਜਿਹੜੀ ਇਨਫਰਮੇਸ਼ਨ ਤੁਸੀਂ ਇਹਦੇ ਵਿੱਚ ਕਈ ਵਾਰੀ ਆਪਾਂ ਬਹੁਤ ਤਰ੍ਹਾਂ ਦੀ ਇਨਫਰਮੇਸ਼ਨ ਹੈ ਸੇਵ ਕਰਕੇ ਰੱਖਦੇ ਆ ਤਾਂ ਸਾਡਾ ਮਕਸਦ ਇਹ ਹੈਗਾ ਸੀ ਕਿ ਇੱਥੇ ਜਿਹੜੀ ਹੈਗੀ ਆ ਇਹ ਤੁਹਾਡੇ ਜਿਹੜੇ ਇਹਨਾਂ ਡਿਵਾਈਸਿਸ ਦੇ ਮਾਲਕ ਨੇ ਉਹਨਾਂ ਨੂੰ ਬੁਲਾਇਆ ਜਾਵੇ ਤਾਂ ਪਬਲਿਕ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਜਿਹੜੀ ਜਿਹੜੀ ਹੈਗੀ ਇਹ ਕੰਮ ਕੀਤਾ ਜਾ ਰਿਹਾ ਜਾਂ ਇਹਦੀ ਸੈਂਸਿਟੀਵਿਟੀ ਜਿਹੜੀ ਡਾਟੇ ਦੀ ਕੀ ਹੈ ਤੇ ਸਾਨੂੰ ਆਪਣੇ ਜਿਹੜੇ ਡਿਵਾਈਸ ਨੇ ਇਹਨਾਂ ਨੂੰ ਸੰਭਾਲ ਕੇ ਰੱਖਣ ਦੀ ਕਿੰਨੀ ਜ਼ਰੂਰਤ ਹੁੰਦੀ ਹੈ ਤਾਂ ਇਹਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਸਾਡੇ ਐਸਪੀ ਡਿਟੈਕਟਿਵ ਸਰਬਜੀਤ ਰਾਏ ਸਾਡੇ ਡੀਐਸਪੀ ਸਾਈਬਰ ਕ੍ਰਾਈਮ ਜਿਹੜੇ ਹੈਗੇ ਆ ਰਿਸ਼ਪਾਲ ਸਿੰਘ ਇਹਨਾਂ ਦੀ ਜਿਹੜੀ ਜਿਹੜੀ ਟੀਮਾਂ ਨੇ ਇਹਨਾਂ ਦੀ ਡਿਊਟੀ ਲਈ ਸੀ ਤਾਂ ਇਹ ਕੰਟੀਨਿਊਸ ਜਿਹੜਾ ਹੈਗਾ ਇਸ ਸਾਡੇ ਸਟੈਟਿਸ ਨੂੰ ਫੋਲੋ ਕਰਦੇ ਹੈਗੇ ਸੀ ਸਾਰੇ ਡੇਟੇ ਨੂੰ ਫੋਲੋ ਕਰਦੇ ਸੀ ਉਹਦੇ ਵਿੱਚ ਜਿਹੜੇ ਤੁਹਾਡੇ ਸਾਹਮਣੇ ਅਸੀਂ 111 ਮੋਬਾਈਲ ਫੋਨ ਨੇ ਜਲੰਧਰ ਰੂਰਲ ਪੁਲਿਸ ਵੱਲੋਂ ਅਸੀਂ ਰਿਕਵਰ ਕੀਤੇ ਨੇ ਜਿਹੜੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਤੁਹਾਡੇ ਮਿਸਪਲੇਸ ਹੋਏ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਨੇਚ ਹੋ ਗਿਆ ਜਾਂ ਇਸ ਤਰ੍ਹਾਂ ਤੁਹਾਡੇ ਕੋਲ ਮ ਹੋਏ ਸੀ ਅੱਜ ਅਸੀਂ ਤੁਸੀਂ ਸਾਡੇ ਵਿੱਚ ਆਏ ਹੋ ਤਾਂ ਅਸੀਂ ਤੁਹਾਨੂੰ ਇਹ ਜਿਹੜੇ ਮੋਬਾਈਲ ਫੋਨ ਨੇ ਡਿਲੀਵਰ ਕਰਨੇ ਹੈਗੇ ਆ ਤੁਹਾਡੇ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਜੜੀ ਹੈਗੀ ਹੈ ਮੇਨ ਗੱਲ ਆ ਜਾਂਦੀ ਹੈ ਕਿ ਇਹ ਕ੍ਰਾਈਮ ਦੇ ਵਿੱਚ ਕਿਸੇ ਦਾ ਨਾਮ ਵਰਤਿਆ ਜਾਵੇ ਜਦੋਂ ਤੁਹਾਡਾ ਮੋਬਾਈਲ ਫੋਨ ਬੇਸ਼ੱਕ ਤੁਸੀਂ ਮਿਸਪਲੇਸ ਹੀ ਹੋ ਜਾਂਦਾ ਤੁਹਾਡੇ ਆਪਣੀ ਗਲਤੀ ਨਾਲ ਹੀ ਕਿਤੇ ਗਿਰ ਜਾਂਦਾ ਜਾਂ ਤੁਹਾਡੇ ਤੋਂ ਹੁੰਦਾ ਪਰ ਉਹਦੇ ਵਿੱਚ ਉਸ ਨੂੰ ਕ੍ਰਾਈਮ ਦੇ ਵਿੱਚ ਯੂਜ਼ ਕਰਨ ਦੇ ਜਿਹੜੇ ਹੈਗੇ ਨੇ ਚਾਂਸੇਜ਼ ਰਹਦੇ ਆ ਕਿ ਅਗਰ ਕਿਸੇ ਗਲਤ ਬੰਦੇ ਦੇ ਹੱਥ 'ਚ ਉਹ ਮੋਬਾਈਲ ਲੱਗ ਜੇ ਤਾਂ ਤੁਹਾਨੂੰ ਜਿਹੜਾ ਹੈਗਾ ਉਹਨੂੰ ਬਾਅਦ ਵਿੱਚ ਪਰੇਸ਼ਾਨੀ ਆਉਂਦੀ ਹੈ ਤਾਂ ਇਹ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ ਕਿ ਜੇ ਅਗਰ ਕੋਈ ਕਿਸੇ ਦਾ ਜਿਹੜਾ ਫੋਨ ਹੈ ਮਿਸਪਲੇਸ ਹੋ ਜਾਂਦਾ ਤਾਂ ਸਭ ਤੋਂ ਪਹਿਲਾਂ ਪੁਲਿਸ ਦੇ ਕੋਲ ਜਿਹੜੀ ਉਹਦੀ ਇਨਫੋਰਮੇਸ਼ਨ ਹੈ ਨਾਲ ਦੀ ਨਾਲ ਜਿਹੜੀ ਆ ਦਿੱਤੀ ਜਾਵੇ ਜਿਹੜੇ ਆਨਲਾਈਨ ਪੋਰਟਲ ਵੀ ਹੈਗੇ ਨੇ ਜਿਹੜਾ ਮੈਂ CEIR ਦਾ ਪੋਰਟਲ ਦੱਸਿਆ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਐਂਡ ਜਿਹੜਾ ਹੈਗਾ ਸਾਡੀ ਗਵਰਨਮੈਂਟ ਵੱਲੋਂ ਪੰਜਾਬ ਵੱਲੋਂ ਜਿਹੜੇ ਚਲਾਏ ਜਾਂਦੇ ਨੇ ਉਹਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਇਹਨਾਂ ਨੂੰ ਰਜਿਸਟਰ ਕਰ ਸਕਦੇ ਹੋ ਆਪਣੀ ਜਿਹੜੇ ਹੈਗੇ ਤੋ ਸਾਡਾ ਫਰਜ ਬਣਦਾ ਹੈ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਬਲੌਕ ਕਰਾਈਏ ਜਿਹੜੇ ਨੰਬਰ ਹੁੰਦੇ ਨੇ ਐਂਡ ਪੁਲਿਸ ਦੇ ਕੋਲ ਇਨਫਾਰਮੇਸ਼ਨ ਦੇਣਾ ਬਹੁਤ ਜ਼ਰੂਰੀ ਹੁੰਦਾ। ਤੋ ਹੁਣ ਮੈਂ ਤੁਹਾਨੂੰ ਇਹ ਜਿਹੜੇ ਹੈਗੇ ਨੇ ਸਾਰੇ ਅਸੀਂ ਜਿਹੜੇ ਇਹਨਾਂ ਨੂੰ ਡਿਲੀਵਰ ਕਰਦੇ ਆ। ਤੇ ਅੱਗੇ ਤੋਂ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਵੀ ਸੁਚੇਤ ਰਹਿਣ ਦੀ ਜਿਹੜੀ ਹੈਗੀ ਇਹਦੇ ਵਿੱਚ ਜ਼ਰੂਰ ਦੇਗੀ। ਧੰਨਵਾਦ। ਆਰਡਰ ਜਿਹੜੇ ਆਏ ਨੇ ਉਹਨਾਂ ਨੂੰ ਅਸੀਂ ਦੇ ਰਹੇ ਹੈਗੇ ਆ ਬਾਕੀ ਜਿਹੜੇ ਆਣਗੇ ਬਾਅਦ ਵਿੱਚ ਅਸੀਂ ਬਾਅਦ ਦੇ ਵਿੱਚ ਉਹਨਾਂ ਨੂੰ ਡਿਲੀਵਰ ਕਰਵਾ ਦੇਵਾਂਗੇ। ਅੱਜ 111 ਮੋਬਾਈਲ ਹੁਣ ਤੱਕ ਅਸੀਂ ਜਿਹੜੇ ਆ ਹੁਣ ਰਿਕਵਰ ਕੀਤੇ ਹੈਗੇ ਨੇ ਬਟ ਸਾਡੇ ਅਸੀਂ ਕੰਟੀਨਿਊ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ ਜਿਹੜੀ ਇਹ ਮਹ ਮਹਗੀ ਸਾਡੀ ਲਗਾਤਾਰ ਚੱਲ ਰਹੀ ਹੈ ਤਾਂ ਬਾਕੀ ਵੀ ਅਸੀਂ ਜਿਹੜੇ ਜਿਨ੍ਹਾਂ ਦੇ ਸਾਡੇ ਜਨਵਰੀ ਤੋਂ ਲੈ ਕੇ ਜਿੰਨੇ ਵੀ ਫੋਨ ਹੁਣ ਤੱਕ ਅਸੀਂ ਰਿਕਵਰ ਕਰ ਰਹੇ ਆ ਜਾਂ ਸਾਨੂੰ ਪਤਾ ਲੱਗਿਆ ਕਿ ਮੋਬਾਈਲ ਕਿਸ ਉਸ ਸੈੱਟ ਦੇ ਵਿੱਚ ਆਈ ਹੈ ਮੀ ਨੰਬਰ ਦੇ ਵਿੱਚ ਚੱਲ ਰਹੇ ਨੇ ਉਤੋਂ ਵੀ ਅਸੀਂ ਰਿਕਵਰ ਕਰਕੇ ਅਸੀਂ ਤੁਹਾਡੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਵਾਂਗੇ ਅਗਰ ਕਿਸੇ ਦੀ ਜਿਹੜੀ ਹੈਗੀ ਹੈ ਡਿਸਹੋਨੇਸਟ ਇੰਟੈਂਸ਼ਨ ਦੇ ਨਾਲ ਕਿਸੇ ਨੇ ਰੀਟਰੀਵ ਕੀਤਾ ਜਾਂ ਰਿਟੇਨ ਕਰਕੇ ਰੱਖਿਆ ਜਾਂ ਕਿਸੇ ਨੇ ਕਿਸੇ ਦੀ ਡਾਟਾ ਥੈਫਟ ਦੀ ਕੋਈ ਗੱਲ ਆਉਂਦੀ ਹੈ ਜਾਂ ਤੁਹਾਡੇ ਸੈਂਸਿਟਿਵ ਜਿਹੜਾ ਡਾਟਾ ਕਿਸੇ ਨੇ ਚੋਰੀ ਕੀਤਾ ਹੋਇਆ ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਵੀ ਹੈ ਜੀ ਜਿਨ੍ਹਾਂ ਦੇ ਕੋਲ ਅਸੀਂ ਫੋਨ ਰਿਕਵਰ ਕੀਤੇ ਨੇ ਅਗਰ ਉਹਨਾਂ ਨੇ ਕਿਤੇ ਤੁਹਾਡਾ ਕੋਈ ਡਾਟਾ ਅਗੇ ਚੋਰੀ ਕੀਤਾ ਹੋਵੇ ਨਹੀਂ ਇਹਨਾਂ ਦੇ ਵਿੱਚੋਂ ਕੋਈ ਡਾਟਾ ਜਿਹੜਾ ਹੈਗਾ ਜਿਹੜਾ ਚੋਰੀ ਵਾਲਾ ਨਹੀਂ ਹੈ ਪਾਇਆ ਗਿਆ ਬਸ ਅਗਰ ਕਿਸੇ ਨੇ ਵੀ ਕੀਤਾ ਹੋਇਆ ਤਾਂ ਉਹਨਾਂ ਨੂੰ ਵੀ ਜਿਹੜੀ ਹੈਗੀ ਜਿਨ੍ਹਾਂ ਦੇ ਕੋਲ ਇਸ ਤਰ੍ਹਾਂ ਦੇ ਮਿਲਦੇ ਆਂ ਉਹਨਾਂ ਨੂੰ ਵੀ ਸਖਤ ਤਾੜਦਾ ਕਿ ਕਿਸੇ ਦਾ ਵੀ ਕੋਈ ਡਾਟਾ ਚੋਰੀ ਨਾ ਕੀਤਾ ਜਾਵੇ ਅਗਰ ਕਿਸੇ ਦੇ ਕੋਲ ਇਸ ਤਰ੍ਹਾਂ ਦਾ ਮਿਸਪਲੇਸ ਹੋਇਆ ਫੋਨ ਮਿਲਦਾ ਤਾਂ ਉਹ ਸਬੰਧਤ ਥਾਣਾ ਜਿਹੜਾ ਉਹਨਾਂ ਨੇੜੇ ਪੈਂਦਾ ਉੱਥੇ ਉਹਨਾਂ ਦੇ ਹੈਡਓਵਰ ਕੀਤਾ ਜਾਂਦਾ। ਕੁਝ ਲੋਕ ਕਹਿੰਦੇ ਕਿ ਖਜੂਮਾ ਕਹਿੰਦਾ ਅਪਡੇਟ ਕਰ ਸੁਣ ਗਿਆ ਉਹਨਾਂ ਨੂੰ ਕੋਈ ਮਿਸਟਰੀ ਨਹੀਂ। ਬਈ ਜਿੰਨੀ ਸਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਡਿਵਾਈਸ ਨੂੰ ਅਸੀਂ ਸੰਭਾਲ ਕੇ ਰੱਖਣਾ ਹੁੰਦਾ ਤਾਂ ਉਹ ਉਹਨਾਂ ਦੀ ਵੀ ਜੇ ਪਾਰਟ ਦੇ ਉੱਤੇ ਨੈਗਲੀਜੈਂਸ ਜੇ ਪਾਈ ਜਾਂਦੀ ਹੈ ਤਾਂ ਹੀ ਮਿਸਪਲੇਸ ਹੁੰਦੇ ਨੇ। ਐਂਡ ਖਜਲ ਲਾਲੀ ਜਿਹੜੀ ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਆ ਇਹ ਨੇ ਆਪਣੇ ਆਪ ਹੀ ਬੋਲਣਾ ਜਦੋਂ ਟੈਕਨੀਕਲ ਸਾਡੇ ਕੋਈ ਇਨਪੁਟ ਆਏਗੀ ਫਿਰ ਪਤਾ ਲੱਗਣਾ ਹੈ ਕਿ ਕਿੱਥੇ ਚੱਲਦੀ ਤਾਂ ਉਹਦੇ ਵਿੱਚ ਨੇਚਰਲੀ ਟਾਈਮ ਲੱਗ ਜਾਂਦਾ ਇਹ ਰੇਸ਼ਿਓ ਜਿਹੜੀ ਹੈਗੀ ਆ ਹੁਣ ਤੱਕ ਜਿਹੜੀ ਜਨਵਰੀ ਤੋਂ ਲੈ ਕੇ ਜਿਹੜੇ ਸਾਡੇ ਫੋਨ ਹੈਗੇ 946 ਫੋਨ ਜਿਹੜੇ ਹੈਗੇ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਮਿਸਪਲੇਸ ਹੋਏ ਆ ਤਾਂ ਜਿਹੜੇ ਚੋਂ ਅਸੀਂ ਕਾਫੀ ਇਹਨੂੰ ਡਿਟੈਕਟ ਕਰ ਲਿਆ ਬਾਕੀਆਂ ਦਾ ਸਾਨੂੰ ਇਹ ਪਤਾ ਚੱਲ ਚੁੱਕਿਆ ਕਿ ਕਿੱਥੇ ਕਿੱਥੇ ਜਿਹੜੇ ਹੈਗੇ ਨੇ ਨੰਬਰ ਐਕਟਿਵ ਨੇ ਉਹ ਜਿਹੜੇ ਜਿੱਥੇ-ਜਿੱਥੇ ਵੀ ਐਕਟਿਵ ਹੈਗੇ ਨੇ ਉਹਨਾਂ ਨੂੰ ਤਾਂ ਅਸੀਂ ਰਿਕਵਰ ਕਰ ਰਹੇ ਆ ਲਗਾਤਾਰ ਸਾਡੀ ਰਿਕਵਰੀ ਚੱਲ ਰਹੀ ਹੈ ਜਿਵੇਂ ਹੁਣ ਦੀਵਾਲੀ ਦਾ ਤੁਹਾਨੂੰ ਪਤਾ ਇਹ ਤਿਉਹਾਰਾਂ ਦੇ ਜਿਹਾ ਇਹ ਸਾਡੇ ਵੱਲੋਂ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਤੁਹਾਨੂੰ ਤੁਹਾਡੇ ਅਸਲ ਜਿਹੜਾ ਮਾਲਕਾਂ ਤੱਕ ਇਹਨੇ ਡਿਵਾਈਸ ਨੂੰ ਪਹੁੰਚਾ ਕੇ ਇਹ ਤੁਹਾਨੂੰ ਇੱਕ ਗਿਫਟ ਅਸੀਂ ਦੇ ਰਹੇ ਹਾਂ ਦੀਵਾਲੀ ਦਾ ਚਲੋ